ਹੈਲੋ ਦੋਸਤੋ, welcome to my another vlogs. ਅੱਜ ਤਰੀਕ ਹੋ ਗਈ ਹੈ ਜੀ ਤੇਈ ਜਨਵਰੀ ਤੇ ਸਵੇਰ ਦੇ ਨੌਂ ਵਜੇ ਨੇ। ਮੀਂਹ ਪੈ ਕੇ ਹਟਿਆ ਸੀਗਾ ਜੀ ਤੇ ਮੌਸਮ ਹੁਣ ਬਿਲਕੁਲ ਸਾਫ਼ ਹੈ। ਓਕੇ ਜੀ, ਧੰਨਵਾਦ। ਹੈਲੋ ਦੋਸਤੋ, ਦਸ ਵਾਲੀ ਚਾਹ ਪਹੁੰਚ ਗਈ ਆਪਣੇ ਕੋਲ ਖੋਏ ਤੇ ਗਾਜਰ ਪਾਕ ਦੇ ਨਾਲ, ਤੇ ਟਾਈਮ ਵੀ ਤਕਰੀਬਨ ਦਸ ਵੱਜ ਗਏ ਜੀ ਤੇ ਬਾਹਰ ਮੀਂਹ ਪੈ ਰਿਹਾ ਸੀਗਾ ਥੋੜ੍ਹਾ ਥੋੜ੍ਹਾ ਤੇ ਮੌਸਮ ਅੱਜ ਖਰਾਬ ਹੈ।
ਹੈਲੋ ਦੋਸਤੋ, ਅੱਜ ਆਪਾਂ ਕੰਮ ਤੇ ਗਏ ਨਹੀਂ ਹੈਗੇ ਤੇ ਅੱਜ ਕੰਮ ਦੇ ਜਾਣ ਦੇ ਟਾਈਮ ਤੇ ਆ ਗਿਆ ਸੀਗਾ ਮੀਂਹ। ਤੇ ਕਦੇ ਕਦੇ ਮੀਂਹ ਵੀ ਪੈਣਾ ਚਾਹੀਦਾ ਹੈਗਾ, ਛੁੱਟੀ ਹੋ ਜਾਂਦੀ ਹੈਗੀ, ਨਾਲੇ ਤਾਂ ਬੱਚਿਆਂ ਨੂੰ ਛੁੱਟੀ ਹੋ ਜਾਂਦੀ ਹੈ, ਸਕੂਲ ਵਾਲਿਆਂ ਨੂੰ ਛੁੱਟੀ ਮਾਰ ਲੈਂਦੇ ਆ ਜਾਂ ਹੋ ਜਾਂਦੀ ਆ, ਤੇ ਕੰਮ ਵਾਲਿਆਂ ਨੂੰ ਵੀ ਛੁੱਟੀ ਹੋ ਜਾਂਦੀ ਆ। ਵਧੀਆ ਗੱਲ ਹੈ, ਕਦੇ ਕਦੇ ਮੀਂਹ ਵੀ ਪੈਣਾ ਚਾਹੀਦਾ। ਤੇ ਹੁਣ ਮੌਸਮ ਫੇਰ ਸਹੀ ਆ, ਧੁੱਪ ਨਿਕਲੀ ਆ, ਵਧੀਆ। ਓਕੇ ਜੀ। ਹਾਂਜੀ, ਆਪਾਂ ਗੰਢੇ ਲਾਏ ਸੀਗੇ ਜਿਹੜੇ, ਉਹ ਚੱਲ ਪਏ ਵਧੀਆ। ਤੇ ਆਹ ਦੇਖੋ ਜੀ, ਤੇ ਹੁਣ ਮੈਨੂੰ ਐਂ ਤਾਂ ਪਤਾ ਨਹੀਂ ਵੀ ਕਿੰਨੀ ਤਰੀਕ ਨੂੰ ਲਾਏ ਸੀਗੇ ਇਹ। ਹੋ ਗਏ ਲੱਗਦਾ ਇਹਨਾਂ ਨੂੰ ਪੰਦਰਾਂ ਦਿਨ, ਪੰਦਰਾਂ ਕੁ ਦਿਨ ਹੋ ਗਏ ਲੱਗਦਾ ਗੰਢੇ ਲਾਇਆ ਨੂੰ ਜੀ। ਬਹੁਤ ਵਧੀਆ ਚੱਲ ਪਏ ਸਾਰੇ ਲਗਭਗ ਵਧੀਆ। ਜਿਹੜੀ ਇਹਨਾਂ ਦੀ ਪਨੀਰੀ ਸੀਗੀ, ਪੌਦ ਕਹਿ ਦਿੰਦੇ ਹਾਂ ਆਪਾਂ, ਫੱਕ ਕਹਿ ਦਿੰਦੇ ਹਾਂ, ਉਹ ਵਧੀਆ ਸੀਗੀ, ਛੋਟੀ ਨਹੀਂ ਸੀਗੀ ਤੇ ਪੂਰੀ ਵਧੀਆ ਵੱਡੀ ਸੀਗੀ ਫੱਕ। ਤਾਂ ਕਰਕੇ ਕੋਈ ਵੀ ਇੱਕ ਵੀ ਗੰਢਾ ਕੋਈ ਮੱਚਿਆ ਜਾਂ ਉਹ ਨਹੀਂ ਹੋਇਆ, ਸਾਰੇ ਚੱਲ ਪਏ ਵਧੀਆ। ਆ ਮੀਂਹ ਪੈ ਗਿਆ ਸੀਗਾ, ਉਹਦਾ ਪਾਣੀ ਖੜ੍ਹ ਗਿਆ ਥੋੜ੍ਹਾ ਥੋੜ੍ਹਾ। ਬਸ ਅੱਜ ਕੱਲ੍ਹ ਮੀਂਹ ਵੈਸੇ ਘੱਟ ਹੀ ਪੈਂਦਾ ਹੁੰਦਾ ਹੈਗਾ, ਜ਼ਿਆਦਾ ਹਨੇਰੀ ਹਨੂਰੀ ਜਾਂ ਝੱਖੜ ਝੁੱਖੜ ਜਿਹਾ ਆਉਂਦਾ ਹੁੰਦਾ ਹੈਗਾ। ਚਲੋ ਵਧੀਆ, ਕੇਰਾਂ ਮੌਸਮ ਸਾਫ਼ ਹੋ ਗਿਆ ਜੀ ਮੀਂਹ ਪੈ ਕੇ, ਵਧੀਆ ਫਸਲਬਾੜੀ ਸਾਰੀ ਵਧੀਆ, ਕਣਕਾਂ ਸਰ੍ਹੋਂ ਸਾਰਾ ਕੁਛ ਹਰਾ ਚਾਰਾ ਵਧੀਆ ਠੀਕ ਹੋ ਗਿਆ ਜੀ। ਓਕੇ ਜੀ।